ਕਹਿੰਦੇ ਨੇ ਕਿ ਤੇਰੇ ਰੋਣ ਨਾਲ ਤੇਰੀ ਕਿਸਮਤ ਨਹੀਂ ਬਦਲ ਸਕਦੀ, ਕਿਸਮਤ ਤਾਂ ਤੇਰੇ ਕਰਮਾਂ ਨਾਲ ਹੀ ਬਦਲੇਗੀ। ਇਸ ਲਈ ਚਿੰਤਾ ਛੱਡੋ ਅਤੇ ਰੋਣ ਵਿੱਚ ਆਪਣੀ ਤਾਕਤ ਬਰਬਾਦ ਕਰਨ ਨਾਲੋਂ ਉਸ ਤਾਕਤ ਦਾ ਸਹੀ ਇਸਤੇਮਾਲ ਕਰੋ ਅਤੇ ਸਮੱਸਿਆ ਦਾ ਹੱਲ ਲੱਭੋ। ਕਿਸਮਤ ਵਿੱਚ ਗੁਲਾਬ ਕਦ ਰੋਣ ਨਾਲ ਮਿਲਦੇ ਨੇ? ਗੁਲਾਬ ਪਾਉਣ ਲਈ ਕੰਡਿਆਂ ਵਿੱਚੋਂ ਲੰਘਣਾ ਪੈਂਦਾ ਹੈ। ਹਰ ਸਮੇਂ ਹੱਸਦੇ ਰਹੋਗੇ ਤਾਂ ਇਹ ਜ਼ਿੰਦਗੀ ਖੁਸ਼ਹਾਲ ਹੁੰਦੀ ਜਾਊਗੀ ਤੇ ਹਰ ਸਮੇਂ ਤੁਸੀਂ ਰੋਂਦੇ ਰਹੋਗੇ ਤਾਂ ਪਤਾ ਵੀ ਨਹੀਂ ਲੱਗਣਾ ਕਿ ਇਹ ਖੂਬਸੂਰਤ ਜ਼ਿੰਦਗੀ ਕਦ ਖਤਮ ਹੋ ਗਈ। ਕਹਿੰਦੇ ਨੇ ਕਿ ਗੁੱਸੇ ਵਿੱਚ ਬੋਲੇ ਸ਼ਬਦ ਇੰਨੇ ਜ਼ਹਿਰੀਲੇ ਹੋ ਸਕਦੇ ਨੇ ਕਿ ਤੁਹਾਡੀ ਹਜ਼ਾਰ ਪਿਆਰੀਆਂ ਗੱਲਾਂ ਨੂੰ ਇੱਕ ਮਿੰਟ ਵਿੱਚ ਖਤਮ ਕਰ ਸਕਦੇ ਨੇ। ਜ਼ਿੰਦਗੀ ਜਦ ਬਦਲ ਜਾਂਦੀ ਹੈ ਜਦ ਲੋਕ ਬਦਲ ਜਾਂਦੇ ਨੇ, ਜੋ ਕਦੇ ਸਾਡੀ ਜ਼ਿੰਦਗੀ ਹੋਇਆ ਕਰਦੇ ਸੀ। ਜਦ ਮੈਂ ਆਪਣੇ ਆਪ ਨਾਲ ਦੋਸਤੀ ਕੀਤੀ, ਜਦ ਸਮਝ ਆਈ ਕਿ ਮੇਰੇ ਨਾਲੋਂ ਚੰਗਾ ਮੈਨੂੰ ਕੋਈ ਨਹੀਂ ਜਾਣਦਾ। ਮੈਂ ਉਮੀਦ ਦੇ ਸਹਾਰੇ ਨਹੀਂ, ਬਲਕਿ ਮੈਂ ਆਪਣੇ ਜਿੱਦ ਦੇ ਸਹਾਰੇ ਜਿਉਂਦਾ ਹਾਂ। ਲਾਲਚ ਕਿਸੇ ਨੂੰ ਵੀ ਧੋਖੇਬਾਜ਼ ਬਣਾ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਵਿੱਚ। ਅੱਜ ਜੀ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕੁਝ ਅਨਮੋਲ ਵਿਚਾਰ ਜੋ ਤੁਹਾਡੇ ਜੀਵਨ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣਗੇ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਧਿਆਨ ਨਾਲ ਅੰਤ ਤੱਕ ਜ਼ਰੂਰ ਸੁਣਿਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਕਹਿੰਦੇ ਨੇ ਕਿ ਜ਼ਿੰਦਗੀ ਵਿੱਚ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿੱਥੇ ਸੰਘਰਸ਼ ਨਹੀਂ ਹੁੰਦਾ ਉੱਥੇ ਸਫਲਤਾ ਦਾ ਕੋਈ ਸਥਾਨ ਨਹੀਂ ਹੁੰਦਾ। ਕਦੇ ਵੀ ਕਿਸੇ ਨੂੰ ਆਪਣਾ ਦਰਦ ਨਾ ਦੱਸਣਾ, ਕਿਉਂਕਿ ਲੋਕ ਸਾਹਮਣੇ ਤੋਂ ਬੜੀ ਦਇਆ ਦਿਖਾਉਂਦੇ ਨੇ ਤੇ ਪਿੱਠ ਪਿੱਛੇ ਉਹੀ ਮਜ਼ਾਕ ਬਣਾਉਂਦੇ ਨੇ। ਭਾਈ ਭਾਈ ਦਾ ਰਿਸ਼ਤਾ ਪਰਮਾਤਮਾ ਨੇ ਮੁਸ਼ਕਲ ਹੋਣ ਤੇ ਸਾਥ ਦੇਣ ਲਈ ਬਣਾਇਆ ਸੀ, ਪਰ ਅਫਸੋਸ ਅੱਜ ਇਹ ਸਿਰਫ ਜਾਇਦਾਦ ਵੰਡਣ ਤੱਕ ਸੀਮਤ ਰਹਿ ਗਿਆ ਹੈ। ਜੇ ਲੋਕ ਤੁਹਾਨੂੰ ਸਿੱਟਣਾ ਚਾਹੁੰਦੇ ਨੇ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਉਹਨਾਂ ਤੋਂ ਉੱਪਰ ਹੋ। ਉਹਨਾਂ ਲੋਕਾਂ ਦੀ ਇੱਜ਼ਤ ਕਿਉਂ ਕਰਨਾ ਜਿਨ੍ਹਾਂ ਦੀ ਹਰਕਤ ਕੁੱਤਿਆਂ ਜੈਸੀ ਹੁੰਦੀ ਹੈ। ਪੈਸਾ ਇੱਕ ਹੀ ਭਾਸ਼ਾ ਬੋਲਦਾ ਹੈ, ਜੇ ਮੈਨੂੰ ਅੱਜ ਤੂੰ ਬਚਾ ਲਿਆ ਤਾਂ ਮੈਂ ਕੱਲ੍ਹ ਤੈਨੂੰ ਬਚਾ ਲੂੰਗਾ।
ਪੈਸਾ ਕਹਿੰਦਾ ਏ, ਬੇਸ਼ੱਕ ਮੈਂ ਤੇਰੇ ਨਾਲ ਉੱਪਰ ਨਾ ਜਾਵਾਂ, ਪਰ ਜਦ ਤੱਕ ਮੈਂ ਥੱਲੇ ਆਂ ਤੈਨੂੰ ਉੱਪਰ ਲੈ ਕੇ ਜਾਊਂਗਾ। ਦੁਨੀਆ ਦਾ ਸਭ ਤੋਂ ਗਰੀਬ ਇਨਸਾਨ ਉਹੀ ਹੈ ਜਿਸ ਦੇ ਅੰਦਰ ਹਿੰਮਤ ਨਹੀਂ ਹੈ। ਹਰ ਕਿਸੇ ਨੂੰ ਆਪਣੇ ਰਾਜ਼ ਨਾ ਦੱਸੋ, ਕਿਉਂਕਿ ਇੱਥੇ ਹਰ ਯਾਰ ਦੇ ਯਾਰ ਹੀ ਹੁੰਦੇ ਨੇ। ਮੇਰਾ ਭਰੋਸਾ ਇਸ ਦੁਨੀਆ ਤੋਂ ਐਵੇਂ ਹੀ ਨਹੀਂ ਟੁੱਟਿਆ। ਮੇਰੇ ਆਪਣੇ ਹੀ ਆਪਣਿਆਂ ਨੇ ਗੈਰ ਲੋਕਾਂ ਦੇ ਨਾਲ ਦਿਲ ਲਗਾਉਂਦੇ ਦੇਖਿਆ ਹੈ। ਜਿਸ ਨੇ ਆਪਣਿਆਂ ਨੂੰ ਬਦਲਦੇ ਦੇਖਿਆ ਹੈ, ਉਹ ਕਿਸੇ ਵੀ ਪਰਿਸਥਿਤੀ ਦਾ ਸਾਹਮਣਾ ਕਰ ਸਕਦਾ ਹੈ। ਹੁਣ ਤਾਂ ਐਵੇਂ ਲੱਗਦਾ ਹੈ ਕਿ ਗੱਲਾਂ ਨੂੰ ਆਪਣੇ ਦਿਲ ਵਿੱਚ ਹੀ ਰੱਖਣਾ ਚਾਹੀਦਾ ਹੈ। ਜ਼ਿੰਦਗੀ ਜਿਉਣੀ ਹੈ ਤਾਂ ਤਕਲੀਫ ਤਾਂ ਹੋਵੇਗੀ, ਨਹੀਂ ਤਾਂ ਮਰਨ ਤੋਂ ਬਾਅਦ ਜਲਣ ਦਾ ਅਹਿਸਾਸ ਵੀ ਨਹੀਂ ਹੁੰਦਾ। ਉਧਾਰ ਮੰਗਣ ਵਾਲੇ ਨੂੰ ਸਿਰਫ ਇੱਕ ਵਾਰ ਮੰਗਣਾ ਪੈਂਦਾ ਹੈ, ਪਰ ਉਧਾਰ ਦੇਣ ਵਾਲੇ ਨੂੰ ਕਈ ਵਾਰ ਮੰਗਣਾ ਪੈਂਦਾ ਹੈ। ਜਿਸ ਮਨੁੱਖ ਨੂੰ ਇਕੱਲੇ ਰੋਣ ਤੇ ਚੁੱਪ ਹੋਣਾ ਤੇ ਆਪਣਾ ਦਰਦ ਲੁਕਾਉਣਾ ਆਉਂਦਾ ਹੈ, ਉਹੀ ਅੱਜ ਦੀ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਤਾਕਤਵਰ ਹੁੰਦਾ ਹੈ। ਕੌਣ ਕਾਬਿਲ ਹੈ, ਕੌਣ ਨਹੀਂ, ਇਹ ਸਮਾਂ ਹੀ ਦੱਸਦਾ ਹੈ। ਮੈਨੂੰ ਜ਼ਿੰਦਗੀ ਵਿੱਚ ਅਜਿਹਾ ਵਿਅਕਤੀ ਚਾਹੀਦਾ ਹੈ ਜੋ ਮੇਰੀ ਗਲਤੀਆਂ ਹੋਣ 'ਤੇ ਮੈਨੂੰ ਸਮਝਾਏ, ਨਾ ਕਿ ਮੈਨੂੰ ਛੱਡ ਕੇ ਚਲਾ ਜਾਏ। ਉਮੀਦਾਂ ਇਨਸਾਨਾਂ ਤੋਂ ਲਗਾ ਕੇ ਤੇ ਸ਼ਿਕਾਇਤਾਂ ਰੱਬ ਨਾਲ ਕਰਨੀਆਂ ਹੱਦ ਹੈ। ਜ਼ਿੰਦਗੀ 'ਚ ਤਿੰਨ ਅਸੂਲ ਬਣਾ ਲਓ। ਜਿਸ ਨੂੰ ਤੁਸੀਂ ਚਾਹੁੰਦੇ ਹੋ, ਉਸ ਤੋਂ ਮਾਫੀ ਜ਼ਰੂਰ ਮੰਗੋ। ਜੋ ਤੁਹਾਨੂੰ ਚਾਹੁੰਦਾ ਹੈ, ਉਸ ਨੂੰ ਕਦੇ ਵੀ ਨਾ ਛੱਡੋ। ਜੋ ਤੁਹਾਡੇ ਤੇ ਭਰੋਸਾ ਕਰਦਾ ਹੋਵੇ, ਉਸ ਤੋਂ ਕੁਝ ਵੀ ਨਾ ਲੁਕੋਵੋ। ਬਹੁਤ ਕੁਝ ਹੈ ਮੇਰੇ ਕੋਲ, ਬਸ ਪਿਆਰ ਦੀ ਕਮੀ ਹੈ। ਲੱਭਿਆ ਜੋ ਤੇਰੇ ਚੋਂ ਸਕੂਨ, ਇਹੀ ਮੇਰੀ ਗਲਤੀ ਸੀ। ਜਿਸ ਇਨਸਾਨ ਨੂੰ ਸੱਚ ਬੋਲਣ ਦੀ ਆਦਤ ਹੁੰਦੀ ਹੈ, ਲੋਕ ਸਭ ਤੋਂ ਜ਼ਿਆਦਾ ਉਸ ਨੂੰ ਹੀ ਗਲਤ ਮੰਨਦੇ ਨੇ। ਜੇਕਰ ਲੋਕ ਬਦਲਦੇ ਨੇ ਤਾਂ ਬਦਲ ਜਾਣ ਦਿਓ, ਸਾਰੇ ਪਿੱਛੇ ਆਉਣਗੇ, ਬਸ ਚੰਗਾ ਸਮਾਂ ਆਉਣ ਦਿਓ। ਅਜਿਹੇ ਲੋਕਾਂ ਤੋਂ ਹਮੇਸ਼ਾ ਬਚ ਕੇ ਰਹੋ ਜਿਨ੍ਹਾਂ ਦੇ ਦਿਲ 'ਚ ਦਿਮਾਗ ਹੋਵੇ। ਮੈਂ ਇਸ ਜ਼ਮਾਨੇ ਵਿੱਚ ਦੇਖਿਆ ਹੈ, ਲੋਕ ਰਿਸ਼ਤੇ ਨਿਭਾਉਣ ਵਿੱਚ ਜਲਦੀ ਥੱਕ ਜਾਂਦੇ ਨੇ। ਹਰ ਕਿਸੇ ਨੂੰ ਆਪਣਾ ਸਮਝਣਾ ਬੰਦ ਕਰ ਦਿਓ, ਹਮੇਸ਼ਾ ਖੁਸ਼ ਰਹੋਗੇ। ਇਹ ਉਹ ਜ਼ਮਾਨਾ ਹੈ ਜਿੱਥੇ ਸੱਚਾ ਦੋਸਤ ਥੋੜ੍ਹਾ ਜਿਹਾ ਨਾਰਾਜ਼ ਹੋ ਜਾਵੇ ਤਾਂ ਦੁਸ਼ਮਣਾਂ ਦੀ ਲਾਈਨ ਵਿੱਚ ਖੜ੍ਹਾ ਹੋ ਜਾਂਦਾ ਹੈ ਅਤੇ ਤੁਹਾਡੇ ਤੋਂ ਬਦਲਾ ਲੈਣ ਦਾ ਇੰਤਜ਼ਾਰ ਕਰਦਾ ਹੈ। ਤੁਸੀਂ ਭਾਵੇਂ ਕਿੰਨੇ ਹੀ ਇੱਜ਼ਤਦਾਰ ਇਨਸਾਨ ਕਿਉਂ ਨਾ ਹੋ, ਜੇਕਰ ਤੁਸੀਂ ਅਜਿਹੇ ਇਨਸਾਨ ਨਾਲ ਪਿਆਰ ਕਰ ਲਿਆ ਜੋ ਇੱਜ਼ਤ ਕਰਨਾ ਹੀ ਨਹੀਂ ਜਾਣਦਾ, ਤਾਂ ਤੁਹਾਡੀ ਉਹ ਸੈਲਫ ਰਿਸਪੈਕਟ ਤੇ ਭਾਵਨਾਵਾਂ ਮਸਲ ਦੇਵੇਗਾ।
ਕੁਝ ਲੋਕ ਜ਼ਿੰਦਗੀ ਹੁੰਦੇ ਨੇ, ਕੁਝ ਲੋਕ ਜ਼ਿੰਦਗੀ ਵਿੱਚ ਹੁੰਦੇ ਨੇ ਤੇ ਕੁਝ ਲੋਕਾਂ ਦੇ ਹੋਣ ਨਾਲ ਜ਼ਿੰਦਗੀ ਹੁੰਦੀ ਹੈ। ਹੁਣ ਮੈਂ ਕਿਸੇ ਦੇ ਗੱਲਾਂ ਵਿੱਚ ਨਹੀਂ ਆਉਂਦਾ। ਇੱਕ ਵਿਅਕਤੀ ਨੇ ਮੈਨੂੰ ਇੰਨਾ ਸਮਝਦਾਰ ਬਣਾ ਦਿੱਤਾ, ਹੁਣ ਭਾਵੇਂ ਦਿਲ ਹਜ਼ਾਰ ਵਾਰ ਚੀਕਾਂ ਮਾਰੇ, ਉਹਨੂੰ ਚੀਕਾਂ ਮਾਰਨ ਦਿਓ। ਜੋ ਤੁਹਾਡਾ ਨਹੀਂ, ਉਸ ਨੂੰ ਜਾਣ ਦਿਓ। ਇੱਕ ਫਕੀਰ ਨੇ ਮੇਰੇ ਕੋਲ ਕਿਹਾ, ਕਿੰਨੀ ਅਜੀਬ ਦੇਹ ਹੈ, ਸਾਹ ਵੀ ਲੈਂਦੀ ਹੈ, ਦੱਸੋ ਉਹਨਾਂ ਦਾ ਜਨਾਜ਼ਾ ਕਿਵੇਂ ਨਿਕਲੂਗਾ ਜੋ ਅੰਦਰ ਤੋਂ ਮਰ ਜਾਂਦੇ ਨੇ। ਬਹੁਤ ਲੋਕ ਨੇ ਉਸ ਨੂੰ ਖੁਸ਼ ਰੱਖਣ ਲਈ ਅਤੇ ਇੱਕ ਮੈਂ ਹੀ ਹੂੰ ਜੋ ਉਸ ਦੀਆਂ ਯਾਦਾਂ ਦੇ ਵਿੱਚ ਖੁਸ਼ ਹੂੰ। ਜ਼ਿੰਦਗੀ ਦੇ ਚਾਰ ਨਿਯਮ ਨੇ: ਪੈਸਾ ਕਮਾਓ, ਪਰਿਵਾਰ ਨੂੰ ਖੁਸ਼ ਰੱਖੋ ਅਤੇ ਜ਼ਿੰਦਗੀ ਵਿੱਚ ਮਜ਼ੇ ਕਰੋ ਅਤੇ ਆਪਣੇ ਕੰਮ ਨਾਲ ਕੰਮ ਰੱਖੋ। ਜ਼ਿੰਦਗੀ ਜਿਨ੍ਹਾਂ ਨੂੰ ਖੁਸ਼ੀਆਂ ਨਹੀਂ ਦਿੰਦੀ, ਉਹਨਾਂ ਨੂੰ ਤਜਰਬਾ ਬਹੁਤ ਦਿੰਦੀ ਹੈ। ਕਿਸੇ ਦੀ ਯਾਦ ਵਿੱਚ ਜਿਉਣਾ ਸੌਖਾ ਨਹੀਂ ਹੁੰਦਾ। ਅੰਦਰ ਹੀ ਅੰਦਰ ਖਤਮ ਹੋਣਾ ਬਹੁਤ ਹੀ ਦਰਦਨਾਕ ਹੁੰਦਾ ਹੈ। ਮੌਤ ਦੀਆਂ ਬਾਹਾਂ ਵਿੱਚ ਹੀ ਸਕੂਨ ਹੈ, ਕਿਉਂਕਿ ਜ਼ਿੰਦਗੀ ਤਾਂ ਇੱਕ ਝੂਠੇ ਸੌਦੇ ਦਾ ਨਾਮ ਹੈ। ਜਿੰਨਾ ਹੋ ਸਕੇ ਚੁੱਪ ਰਹਿਣਾ ਹੀ ਚੰਗਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਅਪਰਾਧ ਇਨਸਾਨ ਦੀ ਜ਼ੁਬਾਨ ਹੀ ਕਰਾਉਂਦੀ ਹੈ। ਦਰਦ ਘੱਟ ਨਹੀਂ ਹੁੰਦਾ, ਬਸ ਸਹਿਣ ਦੀ ਆਦਤ ਹੋ ਜਾਂਦੀ ਹੈ। ਕੋਈ ਲੱਖ ਸੋਹਣਾ ਕਿਉਂ ਨਾ ਹੋਵੇ, ਜੇਕਰ ਉਹ ਇਨਸਾਨ ਇਮਾਨਦਾਰ ਤੇ ਵਫਾਦਾਰ ਨਹੀਂ ਹੈ ਤਾਂ ਅਜਿਹਾ ਕੁਝ ਵੀ ਨਹੀਂ ਹੈ। ਹਰ ਸਥਿਤੀ ਵਿੱਚ ਹੱਸਣ ਦੀ ਆਦਤ ਸਾਡੀ ਹੈ। ਜਿੰਨਾ ਡੂੰਘਾ ਜ਼ਖਮ ਹੋਵੇ, ਓਨਾ ਹੀ ਹੱਸਣ ਦੀ ਆਦਤ ਸਾਡੀ ਹੈ। ਸੱਪ ਦੇ ਦੰਦਾਂ ਵਿੱਚ, ਬਿੱਛੂ ਦੇ ਡੰਗਾਂ ਵਿੱਚ ਅਤੇ ਇਨਸਾਨ ਦੇ ਮਨ ਵਿੱਚ ਕਿੰਨਾ ਜ਼ਹਿਰ ਹੈ, ਇਹ ਕੋਈ ਨਹੀਂ ਦੱਸ ਸਕਦਾ। ਇਸ ਜ਼ਮਾਨੇ ਵਿੱਚ ਪਹਿਲਾਂ ਤੈਨੂੰ ਧੋਖਾ ਦਿੱਤਾ ਜਾਵੇਗਾ, ਫਿਰ ਤੈਨੂੰ ਆਪਣੀ ਮਜਬੂਰੀਆਂ ਦੀ ਗਿਣਤੀ ਦੱਸੀ ਜਾਏਗੀ। ਪਿਆਰ ਉਸ ਤੋਂ ਜ਼ਿਆਦਾ ਨਹੀਂ ਹੁੰਦਾ ਜਿਹਦੇ ਨਾਲ ਰਹਿਣਾ ਹੈ, ਬਲਕਿ ਪਿਆਰ ਤਾਂ ਉਸ ਤੋਂ ਜ਼ਿਆਦਾ ਹੁੰਦਾ ਹੈ ਜਿਹਦੇ ਬਿਨਾਂ ਨਹੀਂ ਰਿਹਾ ਜਾਂਦਾ। ਕਾਸ਼ ਬਣਾਉਣ ਵਾਲੇ ਨੇ ਥੋੜ੍ਹੀ ਹੋਰ ਹੁਸ਼ਿਆਰੀ ਦਿਖਾਈ ਹੁੰਦੀ, ਇਨਸਾਨ ਥੋੜ੍ਹੇ ਘੱਟ ਤੇ ਇਨਸਾਨੀਅਤ ਜ਼ਿਆਦਾ ਬਣਾਈ ਹੁੰਦੀ। ਰੰਗ ਛੱਡ ਤੇ ਕੱਪੜੇ ਤੇ ਰੰਗ ਬਦਲਦੇ ਲੋਕ ਚਾਹੇ ਕਿੰਨੇ ਵੀ ਬ੍ਰਾਂਡਡ ਹੋਣ, ਦਿਲ ਤੋਂ ਉਤਰ ਹੀ ਜਾਂਦੇ ਨੇ। ਅਕਸਰ ਲੋਕ ਵਿਛੜਨ ਦੀ ਵਜ੍ਹਾ ਪੁੱਛਦੇ ਨੇ ਅਤੇ ਮੈਂ ਆਪਣੀ ਕਮੀ ਦੱਸ ਕੇ ਤੇਰੀ ਇੱਜ਼ਤ ਬਚਾ ਲੈਂਦਾ ਹੂੰ।
ਜਦ ਸਮੱਸਿਆ ਆਪਣੇ ਨਾਲ ਹੋਵੇ ਤਾਂ ਹੱਲ ਲੱਭਣਾ ਚਾਹੀਦਾ ਹੈ। ਨਿਆਂ ਵਿੱਚ ਇੱਕ ਵਿਅਕਤੀ ਖੁਸ਼ ਹੁੰਦਾ ਹੈ, ਦੂਜਾ ਦੁਖੀ, ਜਦ ਕਿ ਹੱਲ ਵਿੱਚ ਦੋਵੇਂ ਖੁਸ਼ ਹੁੰਦੇ ਨੇ। ਕਦੇ ਕਿਸੇ ਦਾ ਦਿਲ ਦੁਖੀ ਨਾ ਕਰੋ, ਕਿਉਂਕਿ ਜਿਸ ਨੇ ਸਬਰ ਕਰਕੇ ਰੱਬ ਤੇ ਛੱਡਤਾ ਨਾ, ਉਹ ਤੁਹਾਡੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਜਾਵੇਗਾ। ਜਦ ਵੀ ਤੁਸੀਂ ਆਪਣੇ ਆਪ ਨੂੰ ਟੁੱਟਿਆ ਹੋਇਆ ਮਹਿਸੂਸ ਕਰੋ ਤਾਂ ਘਬਰਾਉਣਾ ਨਹੀਂ, ਪਰਮਾਤਮਾ ਤੈਨੂੰ ਕਿਸੇ ਵੱਡੀ ਚੀਜ਼ ਲਈ ਤੇਰਾ ਇਸਤੇਮਾਲ ਕਰ ਰਿਹਾ ਹੈ। ਅਰਦਾਸ ਰੋਜ਼ ਕਰੋ, ਕਿਉਂਕਿ ਲੋਕਾਂ ਨਾਲ ਗੱਲ ਕਰਨਾ ਸੌਖਾ ਹੈ, ਉਸ ਪਰਮਾਤਮਾ ਨਾਲ ਗੱਲ ਕਰਨ ਨਾਲ ਕਿਸੇ ਨੂੰ ਵੀ ਆਪਣਾ ਦੁੱਖ ਅਤੇ ਖੁਸ਼ੀ ਨਹੀਂ ਦਿਖਾਉਣੀ ਚਾਹੀਦੀ, ਕਿਉਂਕਿ ਲੋਕ ਤੇਰੀ ਖੁਸ਼ੀ ਵਿੱਚ ਨਜ਼ਰ ਤੇ ਤੇਰੇ ਦੁੱਖ ਵਿੱਚ ਨਮਕ ਜ਼ਰੂਰ ਲਗਾਉਂਦੇ ਨੇ। ਪੈਸਿਆਂ ਵਿੱਚ ਬਹੁਤ ਗਰਮੀ ਹੁੰਦੀ ਹੈ, ਇਹ ਸਭ ਤੋਂ ਪਹਿਲਾਂ ਤੇਰੇ ਰਿਸ਼ਤਿਆਂ ਨੂੰ ਅੱਗ ਲਾ ਕੇ ਰਾਖ ਬਣਾ ਦਿੰਦਾ ਹੈ। ਜਦ ਕਿਸੇ ਰਿਸ਼ਤੇ ਵਿੱਚ ਜਿੱਦ ਤੇ ਆਕੜ ਆ ਜਾਵੇ ਤਾਂ ਇਹ ਦੋਨੋਂ ਜਿੱਤ ਜਾਂਦੇ ਨੇ ਤੇ ਬਸ ਰਿਸ਼ਤਾ ਹਾਰ ਜਾਂਦਾ ਹੈ। ਪਿਆਰ ਜਦੀ ਸੱਚਾ ਹੋਵੇ ਤਾਂ ਲੜਾਈ ਭਾਵੇਂ ਕਿੰਨੀ ਵੀ ਹੋਵੇ, ਪਰ ਰਿਸ਼ਤਾ ਕਦੇ ਨਹੀਂ ਟੁੱਟਦਾ। ਤਜਰਬਾ ਕਹਿੰਦਾ ਹੈ, ਸਮਾਂ ਜੇਕਰ ਬੁਰਾ ਹੋਵੇ ਤਾਂ ਸਾਰੇ ਅਜਮਾਉਣ ਲੱਗ ਜਾਂਦੇ ਨੇ, ਵੱਡਿਆਂ ਨੂੰ ਵੀ ਛੋਟੇ ਅੱਖਾਂ ਦਿਖਾਉਣ ਲੱਗ ਜਾਂਦੇ ਨੇ। ਹੁਣੀ ਜਾ ਕੇ ਦੇਖਿਓ, ਨਵੇਂ ਅਮੀਰਾਂ ਦੇ ਘਰ ਵਿੱਚ ਨਵੀਂ ਛੋਟੀ ਚੀਜ਼ ਦੀ ਕੀਮਤ ਦੱਸਣ ਲੱਗ ਜਾਂਦੇ ਨੇ। ਜ਼ਿੰਦਗੀ ਵਿੱਚ ਜੋ ਨਾਲ ਰਹਿ ਕੇ ਧੋਖਾ ਕਰੇ, ਚੁਗਲੀ ਕਰੇ, ਅਜਿਹੇ ਲੋਕਾਂ ਨੂੰ ਆਪਣੀ ਜ਼ਿੰਦਗੀ ਤੋਂ ਦੂਰ ਰੱਖਣਾ ਚਾਹੀਦਾ ਹੈ। ਕਿਸੇ ਨੇ ਮੈਨੂੰ ਪੁੱਛਿਆ, ਤੁਹਾਡਾ ਵਿਵਹਾਰ ਵਧੀਆ ਕਿਉਂ ਹੈ? ਮੈਂ ਕਿਹਾ, ਜਿਸ ਨੇ ਜਿਵੇਂ ਸੋਚ ਲਿਆ ਅਸੀਂ ਉਵੇਂ ਹੀ ਹਾਂ, ਬਾਕੀ ਮੇਰਾ ਰੱਬ ਜਾਣਦਾ ਹੈ ਕਿ ਅਸੀਂ ਕਿਵੇਂ ਦੇ ਹਾਂ। ਹਰ ਵਿਅਕਤੀ ਆਪਣੀ ਜਗ੍ਹਾ ਸਹੀ ਹੁੰਦਾ ਹੈ। ਔਰਤ ਦੇ ਪਿਆਰ ਦਾ ਪਤਾ ਜਦ ਲੱਗਦਾ ਹੈ ਜਦ ਮਰਦ ਦੇ ਕੋਲ ਕੁਝ ਨਹੀਂ ਹੁੰਦਾ, ਤੇ ਮਰਦ ਦੀ ਵਫਾਦਾਰੀ ਦਾ ਪਤਾ ਜਦ ਲੱਗਦਾ ਹੈ ਜਦ ਉਹਦੇ ਕੋਲ ਸਾਰਾ ਕੁਝ ਹੁੰਦਾ ਹੈ। ਪਹਿਲਾਂ ਤਸੱਲੀ ਕਰ ਲਓ ਕਿ ਵਫਾਦਾਰ ਕੌਣ ਹੈ, ਸਮਾਂ ਤਾਂ ਦੱਸ ਹੀ ਦੇਵੇਗਾ ਕਿ ਗੱਦਾਰ ਕੌਣ ਹੈ। ਹਰ ਹੱਸਣ ਵਾਲਾ ਇਨਸਾਨ ਖੁਸ਼ ਨਹੀਂ ਹੁੰਦਾ। ਤਿੰਨ ਬਹੁਤ ਵਧੀਆ ਜਵਾਬ। ਸਫਲਤਾ ਦਾ ਰਾਜ਼ ਕੀ ਹੈ? ਸਹੀ ਫੈਸਲਾ ਕਿਵੇਂ ਲੈਂਦੇ ਨੇ? ਅਨੁਭਵ ਨਾਲ। ਤੁਸੀਂ ਅਨੁਭਵ ਕਿਵੇਂ ਪ੍ਰਾਪਤ ਕਰਦੇ ਹੋ? ਗਲਤ ਫੈਸਲਿਆਂ ਤੋਂ। ਕੋਈ ਸਰਾਹਨਾ ਕਰੇ ਜਾਂ ਕੋਈ ਨਿੰਦਾ, ਦੋਨੋਂ ਹੀ ਚੰਗੇ ਨੇ, ਕਿਉਂਕਿ ਪ੍ਰਸ਼ੰਸਾ ਪ੍ਰੇਰਣਾ ਦਿੰਦੀ ਹੈ ਤੇ ਨਿੰਦਾ ਸਾਵਧਾਨ ਕਰਦੀ ਹੈ। ਜੀ ਲਓ ਹਰ ਪਲ, ਇਹ ਜ਼ਿੰਦਗੀ ਭਰੋਸੇ ਦੇ ਲਾਇਕ ਨਹੀਂ ਹੈ। ਦੌਲਤ ਤਾਂ ਵਿਰਾਸਤ ਵਿੱਚ ਵੀ ਮਿਲ ਜਾਂਦੀ ਹੈ, ਪਰ ਪਹਿਚਾਣ ਆਪਣੇ ਦਮ ਤੇ ਹੀ ਬਣਾਉਣੀ ਪੈਂਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ baba deep singh ji ਜ਼ਰੂਰ ਲਿਖਿਓ।